ਜੀ ਦੀ 350 ਸਾਲਾ ਗੁਰਤਾ ਗੱਦੀ ਸ਼ਤਾਬਦੀ ਨੂੰ ਮੁੱਖ ਰੱਖਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਮੁੱਚੇ ਖਾਲਸਾ ਪੰਥ ਦੇ ਸਹਿਯੋਗ ਦੇ ਨਾਲ ਸਰਦਾਰ ਮੋਹਨ ਸਿੰਘ ਜੀ ਸੰਘ ਏਸੀਆ ਮੈਨੇਜਰ ਸਾਹਿਬ ਪਹੁੰਚੇ ਨੇ, ਧੰਨਵਾਦ ਹੈ ਜੀ। ਨਿਸ਼ਾਨਚੀ ਸਾਹਿਬ ਦਾ ਸਨਮਾਨ ਹੋ ਰਿਹਾ ਹੈ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਰਦਾਰ ਚੰਚਲ ਸਿੰਘ ਜੀ, ਮੀਤ ਮੈਨੇਜਰ ਸੁਲਤਾਨਪੁਰ ਲੋਧੀ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਹੈ ਜੀ। ਸਰਦਾਰ ਇਕਬਾਲ ਸਿੰਘ ਜੀ, ਮੁਖੀ ਐਡੀਸ਼ਨਲ ਮੈਨੇਜਰ ਸਾਹਿਬ, ਉਹਨਾਂ ਦਾ ਸਨਮਾਨ ਜਥੇਦਾਰ ਬਲਦੇਵ ਸਿੰਘ ਜੀ ਕਲਿਆਣ ਜੀ ਵੱਲੋਂ ਹੋ ਰਿਹਾ ਹੈ। ਬੋਲੇ ਸੋ ਨਿਹਾਲ। ਸਕੱਤਰ ਸਰਦਾਰ ਜੀ ਦਾ ਸਨਮਾਨ ਹੋਇਆ ਹੈ। ਬੋਲੇ ਸੋ ਨਿਹਾਲ। ਸਰਦਾਰ ਲਾਲ ਸਿੰਘ ਜੀ ਸੁਪਰਵਾਈਜ਼ਰ ਸਾਹਿਬ ਦਾ ਸਨਮਾਨ ਹੋ ਰਿਹਾ ਜੀ। ਬੋਲੇ ਸੋ ਨਿਹਾਲ। ਬੱਸੀ ਜੀ ਦੇ ਵੱਲੋਂ ਮੈਂਬਰ ਸਾਹਿਬ ਦੇ ਸਹਿਯੋਗ ਦੇ ਨਾਲ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ। ਮੁੱਖ ਸਕੱਤਰ ਸਾਹਿਬ ਜੀ ਵੱਲੋਂ ਅਸਾਮ ਵਾਲੀਆਂ ਭੈਣਾਂ ਦਾ ਸਨਮਾਨ ਹੋ ਰਿਹਾ ਜੀ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਾਈਡ ਤੇ ਵਾਹਿਗੁਰੂ ਜੀ, ਸਾਈਡ ਤੇ। ਸਾਈਡ ਤੇ ਖਾਲਸਾ, ਸਾਈਡ ਲੱਗ ਲੱਗ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਪੰਥ ਕੀ, ਪੰਥ ਕੀ, ਪੰਥ ਕੀ। ਕੁਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਕੁਲ ਤੇ ਨਿਸ਼ਾਨ ਰਹੇ ਪੰਥ ਪੰਥ ਕੀ ਜੀਤ! ਪੰਥ ਕੀ ਜੀਤ! ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਜੋ ਨਗਰ ਕੀਰਤਨ ਢੋਲਵੀਂ ਸਾਹਿਬ ਤੋਂ ਅਗਸਤ ਦੇ ਮਹੀਨੇ ਚੱਲਿਆ ਸੀ ਤੇ ਅੱਜ ਮੌਲ ਸਾਹਿਬ ਵਿਖੇ ਪਹੁੰਚਿਆ। ਤੇ ਮੈਂ ਪਹਿਲਾਂ ਤਾਂ ਸਾਰੀ ਜਿੰਨੀ ਵੀ ਸੰਗਤ ਆ, ਪੰਜ ਪਿਆਰੇ ਆ, ਨਿਸ਼ਾਨਚੀ ਆ, ਸਾਡੇ ਸਿੰਘ ਸਾਹਿਬ ਆ, ਗਿਆਨੀ ਗੁਰਵਿੰਦਰ ਸਿੰਘ ਜੀ, ਸਮੁੱਚਾ ਸਟਾਫ ਆ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੜਾ ਸੰਗਤਾਂ ਦੇ ਵਿੱਚ ਉਤਸ਼ਾਹ ਆ। ਜਿੱਥੇ ਵੀ ਇਹ ਨਗਰ ਕੀਰਤਨ ਜਾਂਦਾ ਤੇ ਉੱਥੇ ਸੰਗਤਾਂ ਬੜੇ ਸਨੇਹ ਨਾਲ, ਪਿਆਰ ਦੇ ਨਾਲ, ਸਤਿਕਾਰ ਦੇ ਨਾਲ, ਆਸਥਾ ਦੇ ਨਾਲ ਨਗਰ ਕੀਰਤਨ ਦਾ ਸਵਾਗਤ ਕਰਦੀਆਂ। ਤੇ ਇਸੇ ਤਰ੍ਹਾਂ ਹੋਰ ਨਗਰ ਕੀਰਤਨ ਜਿਹੜੇ ਸ਼੍ਰੋਮਣੀ ਕਮੇਟੀ ਵੱਲੋਂ ਮਟਨ ਦੀ ਧਰਤੀ ਤੋਂ ਅੱਜ ਨਗਰ ਕੀਰਤਨ 15 ਤਰੀਕ ਨੂੰ ਚੱਲੇਗਾ। ਤੇ ਇਸੇ ਤਰ੍ਹਾਂ ਭਾਈ ਜੈਤਾ ਜੀ ਨੂੰ ਯਾਦ ਕਰਦੇ ਹੋਏ ਜਿਹੜਾ ਨਗਰ ਕੀਰਤਨ ਆ, ਉਹ ਵੀ 28 ਤਰੀਕ ਨੂੰ ਭਵਾਨਗੜ੍ਹ ਕੀਰਤਪੁਰ ਸਾਹਿਬ ਪਹੁੰਚੇਗਾ। ਤੇ ਉਹਦੇ ਤੋਂ ਬਾਅਦ ਨਗਰ ਕੀਰਤਨ ਜਿਹੜਾ ਪੈਦਲ ਜਿਹੜਾ ਨਗਰ ਕੀਰਤਨ 29 ਤਰੀਕ ਨੂੰ ਕੀਰਤਪੁਰ ਸਾਹਿਬ ਤੋਂ ਚੱਲ ਕੇ ਸੀਸਗੰਜ ਗੁਰਦੁਆਰਾ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚੇਗਾ। ਇਸੇ ਤਰ੍ਹਾਂ ਬਾਕੀ ਦੇ ਜਿਹੜੇ ਸਮਾਗਮ ਆ, 350 ਸਾਲਾ ਸ਼ਹੀਦੀ ਸ਼ਤਾਬਦੀ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੇ ਉਹ ਸਮਾਗਮ ਜਿਹੜੇ ਆ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਣੇ ਆ। ਤੇ 21 ਨਵੰਬਰ ਤੋਂ ਸ਼ੁਰੂ ਹੋ ਕੇ 29 ਨਵੰਬਰ ਤੱਕ ਜਿਹੜੇ ਸਮਾਗਮਾਂ ਦੀ ਰੂਪਰੇਖਾ ਉਲੀਕੀ ਗਈ ਹੈ। ਮੇਰੀ ਸੰਗਤਾਂ ਨੂੰ ਬੇਨਤੀ ਹੈ ਕਿ ਸੰਗਤ ਗੁਰਦੁਆਰਾ ਸੀਸਗੰਜ ਵਿਖੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਹਰ ਗੁਰਸਿੱਖ ਜਿਹੜਾ ਉੱਥੇ ਦਰਸ਼ਨ ਦੀਦਾਰੇ ਕਰੇ, ਭਾਵੇਂ ਇੱਕ ਦਿਨ ਜਾਵੇ, ਭਾਵੇਂ ਹਫ਼ਤੇ ਦੇ ਸਾਰੇ ਪ੍ਰੋਗਰਾਮ ਦੇਖੇ, ਕਿਉਂਕਿ ਇਹ ਸ਼ਤਾਬਦੀਆਂ ਜਿਹੜੀਆਂ ਵਾਰ-ਵਾਰ ਨਹੀਂ ਆਉਂਦੀਆਂ ਤੇ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਤਾਂ ਨਿਸ਼ਾਨੀ ਹੈ। ਤੇ ਇੱਥੇ ਆਪਾਂ ਨੂੰ ਸਭ ਨੂੰ ਹਾਜ਼ਰੀ ਭਰਨੀ ਚਾਹੀਦੀ ਹੈ। ਨਗਰ ਕੀਰਤਨ ਜਿਹੜਾ ਚੱਲਣਾ, ਉਹਦੇ ਵਿੱਚ ਵੀ ਆਪਾਂ ਨੂੰ ਹਾਜ਼ਰੀਆਂ ਭਰਨੀਆਂ ਚਾਹੀਦੀਆਂ। ਮੈਂ ਫਿਰ ਦੁਬਾਰਾ ਮੈਨੇਜਰ ਸਾਹਿਬ ਦਾ ਵੀ ਧੰਨਵਾਦ ਹੈ, ਮੈਂ ਸਿੰਘ ਸਾਹਿਬ ਭਾਈ ਗੁਰਵਿੰਦਰ ਸਿੰਘ ਜੀ, ਜੋ ਕਿ ਰੋਜ਼ਾਨਾ ਕਥਾ ਦੀ ਵੀ ਹਾਜ਼ਰੀ ਭਰਦੇ ਆ ਤੇ ਨਗਰ ਕੀਰਤਨ ਦੇ ਨਾਲ ਵੀ ਚੱਲਦੇ। ਸਮੁੱਚੇ ਸਟਾਫ ਦਾ ਧੰਨਵਾਦ ਆ, ਸੰਗਤਾਂ ਦਾ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਮਨਾਉਣ ਜਾ ਰਹੇ ਹਾਂ ਔਰ ਜਿਸ ਵਿੱਚ ਅਸਾਮ ਤੋਂ ਧੂਬਰੀ ਸਾਹਿਬ ਤੋਂ ਨਗਰ ਕੀਰਤਨ ਦੀ ਆਰੰਭਤਾ ਕੀਤੀ ਸੀ ਔਰ ਵੱਖ-ਵੱਖ ਥਾਂ ਜਿੱਥੇ ਮੈਂ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦਾ, ਉੱਥੇ ਸਿੰਘ ਸਾਹਿਬ ਗਿਆਨੀ ਜੋ ਸਿੰਘ ਜੀ ਗ੍ਰੰਥੀ ਦਰਬਾਰ ਸਾਹਿਬ ਜੋ ਨਗਰ ਕੀਰਤਨ ਦੀ ਸ਼ਮੂਲੀਅਤ ਕਰ ਰਹੇ ਨੇ ਨਾਲ ਨਾਲ ਔਰ ਸਵੇਰੇ ਕਥਾ ਵੀ ਕਰਦੇ ਆ, ਇਹਨਾਂ ਨੂੰ ਵੀ ਜੀ ਆਇਆਂ। ਜੋ ਸਕੱਤਰ ਸਾਹਿਬ, ਮੈਨੇਜਰ ਸਾਹਿਬ ਤੇ ਸਮੁੱਚਾ ਸਟਾਫ ਜੋ ਨਗਰ ਕੀਰਤਨ ਵਿੱਚ ਆਪਣੀਆਂ ਹਾਜ਼ਰੀਆਂ ਭਰ ਰਿਹਾ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ। ਔਰ ਇੱਥੇ ਦੇ ਮੈਨੇਜਰ ਸਾਹਿਬ ਨੇ ਜਿਹਨੇ ਰਾਤ ਬਹੁਤ ਵੱਡਾ ਚੰਗਾ ਸੁਚੱਜਾ ਪ੍ਰਬੰਧ ਕੀਤਾ, ਇਹਨਾਂ ਦਾ ਵੀ ਧੰਨਵਾਦ।
ਦਾ ਮਾਤਾ ਗੰਗਾ ਜੀ ਗੁਰੂ ਅਰਜਨ ਦੇਵ ਜੀ ਦੇ ਸਥਾਨ ਮੌਂ ਸਾਹਿਬ ਵਿਖੇ ਕੀਤਾ ਸੀ, ਉਹ ਅੱਜ ਅਗਲੇ ਪੜਾਅ ਲਈ ਅੱਗੇ ਵਧਦਾ ਹੋਇਆ ਨਗਰ ਕੀਰਤਨ ਆਪਦੀਆਂ ਸ਼ਾਨੋ ਸ਼ੌਕਤ ਨਾਲ ਉਹ ਨਗਰ ਕੀਰਤਨ ਇੱਥੋਂ ਚਾਲੇ ਪਾ ਚੁੱਕਿਆ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲੇ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਜਿਹੜਾ ਗੁਰਦੁਆਰਾ ਮੌਂ ਸਾਹਿਬ ਤੋਂ ਆਰੰਭ ਹੋ ਕੇ ਅੱਜ ਜਿਹੜਾ ਰਾਤ ਦਾ ਵਿਸਰਾਮ ਗੁਰਦੁਆਰਾ ਮੌਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਾਤਾ ਗੰਗਾ ਜੀ ਦੇ ਸਥਾਨ ਤੇ ਜੋ ਅੱਜ ਇੱਥੋਂ ਅੱਗੇ ਆਪਣੇ ਪੜਾਅ ਵੱਲ ਵਧਦਾ ਹੋਇਆ, ਇਸ ਨਗਰ ਕੀਰਤਨ ਨੂੰ ਅਗਲੇ ਪੜਾਅ ਵੱਲ ਤੋਰਦੇ ਹੋਏ ਮਹਾਨ ਨਗਰ ਕੀਰਤਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਤੇ ਮਾਤਾ ਗੰਗਾ ਜੀ ਦੇ ਸਥਾਨ ਤੋਂ ਆਰੰਭੇ ਮਹਾਨ ਨਗਰ ਕੀਰਤਨ ਨੂੰ ਇਹ ਜਿਹੜੇ
ਬੋਲੇ ਸੋ ਨਿਹਾਲ,
ਅੱਜ ਇਹ ਮਹਾਨ ਨਗਰ ਕੀਰਤਨ ਜਿਹੜਾ ਅੱਜ ਆਪਦੀਆਂ ਪੜਾਵਾਂ ਵੱਲ ਚੱਲਦੇ ਹੋਏ, ਜੋ ਕਿ ਅੱਜ ਦਾ ਵਿਸਰਾਮ ਜਿਹੜਾ ਉਹ ਮੇਰੇ ਖਿਆਲ ਆ ਵੀ ਗੁਰਦੁਆਰਾ ਆਲਮਗੀਰ ਸਾਹਿਬ ਵਿਖੇ ਹੋਣਾ। ਮਹਾਨ ਨਗਰ ਕੀਰਤਨ ਜਿਹੜਾ ਇਸ ਟਾਈਮ ਆਪਦੇ
ਗੁਰੂ ਤੇਗ ਬਹਾਦਰ ਜੀ ਦਾ ਬੁਲਾਵਾ ਸਾਨੂੰ ਆ ਗਿਆ, ਆ ਗਿਆ, ਦਰਸ਼ਨ ਪਾ ਲਓ ਸੰਗਤ ਜੀ। ਗੁਰੂ ਤੇਗ ਬਹਾਦਰ ਦਰਸ਼ਨ ਪਾ ਲਓ ਸੰਗਤ ਜੀ। ਗੁਰੂ ਤੇਗ ਬਹਾਦਰ ਜੀ ਦਾ ਬੁਲਾਵਾ ਸਾਨੂੰ ਆ ਗਿਆ, ਦਰਸ਼ਨ ਪਾਲੋ ਸੰਗਤ ਜੀ। ਤਰਸ ਪਿਆ ਮੇਰੇ ਮਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਜੋ ਧੋਬੜੀ ਸਾਹਿਬ ਆਸਾਮ ਤੋਂ ਨਗਰ ਕੀਰਤਨ ਚੱਲਿਆ, ਚੱਲਦਾ ਚੱਲਦਾ ਬਹੁਤ ਸਮੇਂ ਬਾਅਦ ਅੱਜ ਮੌ ਸਾਹਿਬ ਗੁਰੂ ਅਰਜਨ ਦੇਵ ਜੀ, ਮਾਤਾ ਗੰਗਾ ਜੀ ਦੇ ਅਸਥਾਨਾਂ ਤੇ ਰਾਤ ਦਾ ਪਹੁੰਚਿਆ ਹੋਇਆ। ਅੱਜ 15 ਤਰੀਕ ਨੂੰ ਸਵੇਰੇ ਹੁਣ ਰਵਾਨਾ ਹੋ ਰਿਹਾ ਹੈ ਨਗਰਾਂ ਤੋਂ ਹੁੰਦਾ ਹੋਇਆ ਇਹ ਲੁਧਿਆਣੇ, ਤੇ 23 ਤਰੀਕ ਨੂੰ ਆਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚ ਜਾਣਾ। ਸਾਰੀ ਸੰਗਤ ਨੂੰ ਜਿੱਥੇ ਵੀ ਆਵਾਜ਼ ਨੂੰ ਸੁਣਦੇ ਹੋ, ਇਸ ਨਗਰ ਕੀਰਤਨ ਦਾ ਵੱਧ ਤੋਂ ਵੱਧ ਸਨਮਾਨ ਕਰੋ ਜਾ ਕੇ ਪੰਜ ਪਿਆਰਿਆਂ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ, ਸਮੂਹ ਸੰਗਤ ਦਾ। ਇਹੀ ਸਾਰੀ ਸੰਗਤ ਨੂੰ ਮੈਸੇਜ ਹੈ ਕਿ ਜਿੱਥੇ ਵੀ ਮੋਹਰੇ ਨਗਰ ਕੀਰਤਨ ਪਹੁੰਚਦਾ, ਸਾਰੇ ਜਾ ਕੇ ਉਹਨਾਂ ਦਾ ਬਹੁਤ ਤੋਂ ਬਹੁਤ ਜ਼ਿਆਦਾ ਧੰਨਵਾਦ ਤੇ ਸਤਿਕਾਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਬੜੀ ਵੱਡੀ ਕੁਰਬਾਨੀ ਆ। ਗੁਰੂ ਤੇਗ ਬਹਾਦਰ ਮਹਾਰਾਜ ਦੀ ਬਹੁਤ ਵੱਡੀ ਕੁਰਬਾਨੀ ਆ। ਮਹਾਰਾਜ ਨੇ ਦਿੱਲੀ ਸੀਸ ਬਲੀਦਾਨ ਦੇ ਕੇ ਜਿਹੜੀ ਧਰਮ ਦੀ ਰੱਖਿਆ ਕੀਤੀ ਤੇ ਸਾਰੀ ਸੰਗਤ ਨਗਰ ਕੀਰਤਨ 'ਚ ਹਾਜ਼ਰੀਆਂ ਭਰਨ ਡਈ ਆ। ਅਗਾਂਹ ਵੀ ਜਿੱਥੇ ਜਿੱਥੇ ਨਗਰ ਕੀਰਤਨ ਸਾਹਿਬ ਜਾਣਾ, ਉੱਥੇ ਵੱਧ ਤੋਂ ਵੱਧ ਸੰਗਤਾਂ ਸਾਥ ਦੇਣ ਤੇ ਮੱਥਾ ਟੇਕ ਕੇ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਸਾਹਿਬ ਆਜੋ ਨਾਲ।
ਇਹ ਜਿਹੜਾ ਮਹਾਨ ਨਗਰ ਕੀਰਤਨ ਆਪਦੇ ਪੜਾਅ ਵੱਲ ਵਧਦਾ ਹੋਇਆ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ।
ਪਾਲਕੀ ਸਵਾਰ ਫੁੱਲਾਂ ਦੀ ਹੋ ਆਏ ਨੇ, ਵਰਖਾ ਕਰ ਦਿਓ ਫੁੱਲਾਂ ਦੇਵ ਜੀ ਆਏ ਨੇ, ਵਰਖਾ ਕਰ ਦਿਓ ਫੁੱਲਾਂ ਦੀ। ਗੁਰੂ ਗ੍ਰੰਥ ਸਾਹਿਬ ਜੀ ਆਏ ਨੇ, ਵਰਖਾ ਕਰ ਦਿਓ ਫੁੱਲਾਂ ਦੀ। ਗੁਰੂ ਗ੍ਰੰਥ ਸਾਹਿਬ ਜੀ ਆਏ ਨੇ, ਵਰਖਾ ਕਰ ਦਿਓ ਫੁੱਲਾਂ ਦੀ।
ਮੌ ਸਾਹਿਬ ਗੁਰੂ ਅਰਜਨ ਦੇਵ ਜੀ ਦੇ ਜਿੱਥੇ ਮਾਤਾ ਗੰਗਾ ਜੀ ਨੂੰ ਵਿਆਹੁਣ ਗਏ ਨੇ, ਉਸ ਸਥਾਨ ਤੋਂ ਰਵਾਨਾ ਹੋ ਕੇ ਨਗਰ ਕੀਰਤਨ ਪੜਾਅ ਦਰ ਪੜਾਅ ਹੁਣ ਨਿਕਲ ਚੁੱਕਿਆ, ਕਿਉਂਕਿ ਜਿੱਥੇ ਤੁਹਾਨੂੰ ਲਾਈਵ ਅਸੀਂ ਮਤਲਬ ਦਿਖਾਇਆ ਫਿਲੌਰ, ਉੱਥੇ ਤੁਹਾਨੂੰ ਲੁਧਿਆਣੇ 'ਚ ਐਂਟਰੀ ਹੁੰਦੀ ਸਾਰ ਅਲੱਗ-ਅਲੱਗ ਲੰਗਰ ਲੱਗੇ ਹੋਏ ਨੇ। ਇਹ ਕੌਮੀ ਵਿਰਸਾ ਸੰਭਾਲ ਸੁਸਾਇਟੀ ਵੱਲੋਂ ਲੰਗਰ ਲੱਗਿਆ ਗਿਆ, ਬਹੁਤ ਵਧੀਆ ਗੱਲ ਆ। ਕੌਮੀ ਵਿਰਸਾ ਸੰਭਾਲ ਸੁਸਾਇਟੀ ਵੱਲੋਂ ਲੰਗਰ ਲੱਗਿਆ ਗਿਆ।